ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਦੀ ਸਿਆਸਤ ਦੀ। ਲੰਬੇ ਸਮੇਂ ਤੋਂ ਸਿਆਸਤ ਤੋਂ ਦੂਰ ਰਹੇ ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੇ ਆਪਣੀ ਐਂਟਰੀ ਨਾਲ ਪੰਜਾਬ ਦੀ ਜਿਹੜੀ ਸਿਆਸਤ ਹੈ, ਉਹਦੇ ਵਿੱਚ ਹਲਚਲ ਮਚਾ ਦਿੱਤੀ ਹੈ। ਸਿੱਧੂ ਅਚਾਨਕ ਦਿੱਲੀ ਵਿੱਚ party high command ਦਿੱਲ Congress party high command Priyanka Gandhi ਨਾਲ ਉਹਨਾਂ ਨੇ ਮੁਲਾਕਾਤ ਕਰਨ ਲਈ ਉਹ ਪਹੁੰਚੇ। ਮੀਟਿੰਗ ਤੋਂ ਬਾਅਦ ਸੋਸ਼ਲ ਮੀਡੀਆ ਤੇ ਪ੍ਰਿਯੰਕਾ ਗਾਂਧੀ ਦੇ ਨਾਲ ਆਪਣੀ ਫੋਟੋ ਪੋਸਟ ਕਰਦੇ ਹੋਏ ਉਹਨਾਂ ਨੇ ਲਿਖਿਆ ਕਿ ਉਹ ਆਪਣੇ ਮਾਰਗਦਰਸ਼ਕ, ਪ੍ਰਕਾਸ਼ ਸਤੰਭ ਅਤੇ ਮਾਰਗਦਰਸ਼ਨ ਕਰਨ ਵਾਲੇ ਫਰਿਸ਼ਤੇ ਨਾਲ ਉਹ ਮਿਲੇ ਨੇ। ਇਸ ਮੁਲਾਕਾਤ ਨੂੰ ਕਾਫੀ ਜਿਹੜਾ ਉਹ ਅਹਿਮ ਮੰਨਿਆ ਜਾ ਰਿਹਾ, ਕਿਉਂਕਿ ਨਵਜੋਤ ਸਿੰਘ ਸਿੱਧੂ ਦੀ ਪਤਨੀ ਵੱਲੋਂ ਅੰਮ੍ਰਿਤਸਰ ਤੋਂ ਜਿਹੜਾ ਹੈ ਚੋਣ ਲੜਨ ਦਾ ਜਿਹੜਾ ਉਹ ਐਲਾਨ ਕਰ ਦਿੱਤਾ। ਉਹਨਾਂ ਨੇ ਫੀਲਡ ਵਿੱਚ ਜਾ ਕੇ ਲੋਕਾਂ ਨਾਲ ਜਿਹੜੀਆਂ ਮੁਲਾਕਾਤਾਂ ਉਹ ਸ਼ੁਰੂ ਕਰ ਦਿੱਤੀਆਂ ਨੇ ਔਰ ਦੇਖਿਆ ਇਹ ਵੀ ਗਿਆ ਸੀ ਕਿ ਉਹਨਾਂ ਦੀ ਜਿਹੜੀ ਹਰਮਨ ਪਿਆਰਤਾ ਹੈ ਉਸ ਆਪਣੇ ਅੰਮ੍ਰਿਤਸਰ ਹਲਕੇ ਦੇ ਵਿੱਚ ਕਾਫੀ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਵਿਧਾਨ ਸਭਾ ਦੀਆਂ ਪੰਜਾਬ ਦੇ ਵਿੱਚ ਚੋਣਾਂ ਆ ਰਹੀਆਂ, ਉਹਦੇ ਵਿੱਚ ਇਹ ਇਹਨਾਂ ਨੇ ਆਪਣਾ ਐਲਾਨ ਕੀਤਾ ਕਿ ਅਸੀਂ ਅੰਮ੍ਰਿਤਸਰ ਤੋਂ ਚੋਣ ਲੜਨੀ ਹੈ। ਜ਼ਿਕਰਯੋਗ ਇਹ ਵੀ ਹੈ ਕਿ Navjot Sidhu ਨੇ ਦੋ ਹਜ਼ਾਰ ਬਾਈ ਦੇ ਵਿੱਚ ਅੰਮ੍ਰਿਤਸਰ ਈਸਟ ਤੋਂ ਜਿਹੜੀ ਚੋਣ ਲੜੀ ਸੀ, ਉਹ ਹਾਰ ਗਏ ਸਨ। ਉਸ ਤੋਂ ਬਾਅਦ ਉਹਨਾਂ ਨੇ ਸਿਆਸਤ ਤੋਂ ਥੋੜ੍ਹੀ ਦੂਰੀ ਬਣਾ ਲਈ ਸੀ। ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਬੇਸ਼ੱਕ congress ਨੇ ਉਹਨਾਂ ਨੂੰ ਆਪਣਾ ਜਿਹੜਾ ਸਟਾਰ ਪ੍ਰਚਾਰਕ ਉਹ ਨਿਯੁਕਤ ਕੀਤਾ ਸੀ ਆਪਣੀ ਲਿਸਟ ਦੇ ਵਿੱਚ, ਪਰ ਉਹ ਪ੍ਰਚਾਰ ਕਰਨ ਤੋਂ ਵੀ ਦੂਰ ਹੀ ਰਹੇ, ਪ੍ਰਚਾਰ ਕਰਨ ਨਹੀਂ ਪਹੁੰਚੇ। ਪਰ ਹੁਣ ਅਚਾਨਕ ਉਹਨਾਂ ਦੀ ਜਿਹੜੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਹੈ, ਉਹ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਉਹਨਾਂ ਦੇ ਸਿਆਸਤ ਵਿੱਚ ਸੰਗਰਮ ਸਰਗਰਮ ਹੋਣ ਦੇ ਸੰਕੇਤ ਮੰਨੇ ਜਾ ਰਹੇ ਨੇ। ਸਿੱਧੂ ਪਹਿਲਾਂ ਭਾਜਪਾ ਦੇ ਵਿੱਚ ਸਨ, ਅੰਮ੍ਰਿਤਸਰ ਤੋਂ ਉਹ ਲੋਕ ਸਭਾ ਦੇ ਮੈਂਬਰ ਬਣਦੇ ਰਹੇ ਨੇ, ਪਰ ਜਦੋਂ ਤੋਂ ਉਹ congress ਦੇ ਵਿੱਚ ਆਏ ਨੇ ਤਾਂ ਉਹਨਾਂ ਦਾ ਜਿਹੜਾ ਸਿਆਸੀ ਸਫ਼ਰ ਹੈ ਉਹ ਕਾਫੀ ਵਿਵਾਦਾਂ ਵਿੱਚ ਹੀ ਰਿਹਾ। ਪਹਿਲਾਂ ਕੀ ਹੋਇਆ ਸੀ ਕਿ ਕੈਪਟਨ ਦੀ ਸਰਕਾਰ ਵੇਲੇ ਉਹ ਮੰਤਰੀ ਸਨ। ਜਦੋਂ ਉਹਨਾਂ ਨੇ ਆਪਣੀ ਸਰਕਾਰ ਦੇ ਖਿਲਾਫ ਹੀ ਜਿਹੜੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਤਾਂ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਉਹਨਾਂ ਦਾ ਜਿਹੜਾ ਮੰਤਰਾਲਾ ਸੀ ਉਹ ਬਦਲ ਦਿੱਤਾ ਗਿਆ। ਪਰ ਗੁੱਸੇ ਦੇ ਵਿੱਚ ਨਾਰਾਜ਼ ਜਿਹੜੇ ਨਵਜੋਤ ਸਿੰਘ ਸਿੱਧੂ ਸੀ, ਉਹਨਾਂ ਨੇ ਜਿਹੜਾ ਨਵਾਂ ਮੰਤਰਾਲਾ ਦਿੱਤਾ ਸੀ, ਉਹਨਾਂ ਨੇ ਉਹਦਾ ਕਾਰਜਭਾਰ ਹੀ ਨਹੀਂ ਸੰਭਾਲਿਆ ਸੀ। ਫਿਰ ਕੀ ਹੋਇਆ ਕਿ ਦੋ ਹਜ਼ਾਰ ਜਿਹੜੀਆਂ ਬਾਈ ਦੀਆਂ ਵਿਧਾਨ ਸਭਾ ਜਿਹੜੀਆਂ ਚੋਣਾਂ ਆਉਣ ਵਾਲੀਆਂ ਸਨ, ਤਾਂ ਉਸ ਤੋਂ ਕੁਝ ਮਹੀਨੇ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਸੀਐਮ ਦੀ ਜਿਹੜੀ ਕੁਰਸੀ ਸੀ ਉਹਦੇ ਤੋਂ ਲਾਹ ਦਿੱਤਾ ਗਿਆ ਤੇ ਉਹਨਾਂ ਦੀ ਜਗ੍ਹਾ ਤੇ ਚਰਨਜੀਤ ਸਿੰਘ ਚੰਨੀ ਜਿਹੜੇ ਸਨ, ਉਹਨਾਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਪਰ ਕੁਝ ਟਾਈਮ ਬਾਅਦ ਫਿਰ ਜੋ ਪਹਿਲਾਂ ਠੀਕ ਚੱਲ ਰਿਹਾ ਸੀ, ਅਚਾਨਕ ਸਿੱਧੂ ਨੇ ਫਿਰ ਪਲਟੀ ਮਾਰੀ ਆਪਣੀ congress ਪਾਰਟੀ ਦੇ ਵਿੱਚ ਤੇ ਚਰਨਜੀਤ ਸਿੰਘ ਚੰਨੀ ਦੇ ਉੱਪਰ ਵੀ ਉਹਨਾਂ ਨੇ ਜਿਹੜੇ ਇਹ ਸਵਾਲ ਉਠਾਉਣੇ ਸ਼ੁਰੂ ਕਰ ਦਿੱਤੇ, ਜਿਹਦੇ ਵਿੱਚ ਉਹਨਾਂ ਨੇ ਡੀਜੀਪੀ ਅਤੇ ਐਡਵੋਕੇਟ ਜਨਰਲ ਦੀ ਜਿਹੜੀ ਨਿਯੁਕਤੀ ਸੀ ਉਹਦੇ ਉੱਪਰ ਵੀ ਸਵਾਲ ਉਠਾਏ। ਤਾਂ ਉਹ ਚਰਨਜੀਤ ਸਿੰਘ ਚੰਨੀ ਦੀਆਂ ਆਲੋਚਨਾਵਾਂ ਲਗਾਤਾਰ ਕਰਦੇ ਰਹੇ, ਜਿਸ ਕਰਕੇ congress ਦੇ ਵਿੱਚ ਕਾਫੀ ਜ਼ਿਆਦਾ ਉਥਲ-ਪੁਥਲ ਰਹੀ। ਤਾਂ ਬਾਅਦ ਦੇ ਵਿੱਚ ਜਦੋਂ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਆਏ ਤਾਂ congress ਪਾਰਟੀ ਨੂੰ ਵੀ ਕੋਈ ਖਾਸ ਜਿਹੜੀ ਹੈ ਉਹ ਸਫਲਤਾ ਨਹੀਂ ਮਿਲੀ। ਤਾਂ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਜਿਹੜੀ ਬਾਜੀ ਮਾਰ ਲਈ। ਤਾਂ ਹੁਣ ਜਿਵੇਂ ਆਪਾਂ ਦੇਖ ਰਹੇ ਹਾਂ, ਆਮ ਆਦਮੀ ਪਾਰਟੀ ਤੋਂ ਵੀ ਲੋਕ ਕਾਫੀ ਨਾਰਾਜ਼ ਨੇ, ਉੱਧਰੋਂ ਅਕਾਲੀ ਦਲ ਤੋਂ ਵੀ ਕਾਫੀ ਜ਼ਿਆਦਾ ਨਾਰਾਜ਼ ਨੇ। ਤਾਂ ਇਹ ਇਹੀ ਦੁਬਾਰਾ congress ਵੱਲੋਂ ਇਹ ਦੇਖਿਆ ਜਾ ਰਿਹਾ ਹੈ ਕਿ ਸ਼ਾਇਦ ਅਸੀਂ ਹੀ ਬਦਲ ਹੋਵਾਂਗੇ ਲੋਕਾਂ ਦਾ ਫਿਰ ਦੋ ਹਜ਼ਾਰ ਸਤਾਈ ਦੇ ਵਿੱਚ, ਔਰ ਹੋ ਸਕਦਾ ਹੈ ਕਿ Navjot Singh Sidhu Congress ਪਾਰਟੀ ਵੱਲੋਂ ਜਿਹੜਾ ਸੀਐਮ ਦਾ ਚਿਹਰਾ ਹੋਣ, ਕਿਉਂਕਿ ਰਾਜਾ ਵੜਿੰਗ ਨੇ ਰਾਜਾ ਵੜਿੰਗ ਨੂੰ ਵੀ ਹੁਣ ਬਦਲਣ ਦੀਆਂ ਜਿਹੜੀਆਂ ਗੱਲਾਂ ਬਾਤਾਂ ਚੱਲ ਰਹੀਆਂ। ਤਾਂ ਫਿਰ ਜਿਹੜੇ ਬਿਲਕੁਲ ਨਜ਼ਦੀਕੀ ਹਾਈ ਕਮਾਨ ਦੇ ਮੰਨੇ ਜਾਂਦੇ, ਉਹ ਨਵਜੋਤ ਸਿੰਘ ਸਿੱਧੂ ਹੀ ਮੰਨੇ ਜਾਂਦੇ ਹੈ, ਜਿਹਦੇ ਕਰਕੇ ਹੋ ਸਕਦਾ ਹੈ ਕਿ ਜਿਹੜੀ congress ਪਾਰਟੀ ਹੈ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਅਹੁਦਾ ਦੇਵੇ ਪੰਜਾਬ ਦੇ ਵਿੱਚ, ਜਿਹਦੇ ਨਾਲ ਹੋ ਸਕਦਾ ਹੈ ਕਿ ਉਹ ਉਹਨਾਂ ਦਾ ਇਹ ਮੰਨਣਾ ਹੈ ਕਿ ਲੋਕ ਸ਼ਾਇਦ ਇਸ ਚਿਹਰੇ ਦੇ ਨਾਮ ਦੇ ਉੱਪਰ, ਜਿਵੇਂ ਪਹਿਲਾਂ ਭਗਵੰਤ ਮਾਨ ਦੇ ਚਿਹਰੇ ਦੇ ਨਾਮ ਦੇ ਉੱਪਰ ਹੀ ਲੋਕਾਂ ਨੇ ਬਹੁਮਤ ਦੇਤਾ ਕਿ ਇਹ ਬਹੁਤ ਅੱਛੀ ਤਰ੍ਹਾਂ, ਕਿਉਂਕਿ ਉਹ ਬਹੁਤ ਸਾਰੀਆਂ ਗੱਲਾਂ ਸਟੇਜਾਂ ਉੱਪਰੋਂ ਕਰਦੇ ਸਨ ਜਦੋਂ ਉਹ ਐਮ ਪੀ ਦੋ ਵਾਰ ਰਹੇ ਨੇ ਕਿ ਮੈਨੂੰ ਮੌਕਾ ਦਿਓ, ਮੈਂ ਪੰਜਾਬ ਦੇ ਪੰਜਾਬ ਦੀ ਨੁਹਾਰ ਬਦਲ ਕੇ ਰੱਖ ਦੇਵਾਂਗਾ, ਇਹ ਰਵਾਇਤੀ ਪਾਰਟੀਆਂ ਕੁਛ ਨਹੀਂ ਕਰ ਰਹੀਆਂ। ਤਾਂ ਜਿਵੇਂ ਹੀ ਹੁਣ ਉਹਨਾਂ ਨੂੰ ਮੌਕਾ ਮਿਲਿਆ ਤਾਂ ਕੀਤਾ ਤਾਂ ਉਹਨਾਂ ਨੇ ਵੀ ਕੁਛ ਨਹੀਂ। ਪਰ ਇਸੇ ਤਰੀਕੇ ਨਾਲ ਹੁਣ ਜਿਹੜਾ, ਕਿਉਂਕਿ ਦੋ ਹਜ਼ਾਰ ਚੌਵੀ ਦੇ ਜਿਹੜੇ ਲੋਕ ਸਭਾ ਦੀਆਂ ਚੋਣਾਂ ਹੋਈਆਂ ਸੀ, ਅਕਾਲੀ ਦਲ ਨੂੰ ਕੋਈ ਖਾਸ ਜਿਹੜੀ ਸਫਲਤਾ ਨਹੀਂ ਮਿਲੀ। ਇਸੇ ਕਰਕੇ ਹੀ ਇਹਨਾਂ ਦੇ ਪਾਰਟੀ congress ਪਾਰਟੀ ਦੇ ਮਨ ਵਿੱਚ ਹੈ ਕਿ ਸ਼ਾਇਦ ਅਸੀਂ ਤੀਜਾ ਬਦਲ ਹਾਂ ਪੰਜਾਬ ਦਾ, ਲੋਕ ਸ਼ਾਇਦ ਸਾਨੂੰ ਹੁਣ ਸੱਤਾ ਦੀ ਕੁਰਸੀ ਸੰਭਾਲਣਗੇ। ਇਸ ਕਰਕੇ ਵੀ Navjot Singh Sidhu ਕਾਫੀ ਜ਼ਿਆਦਾ ਐਕਟਿਵ ਹੋਏ ਨੇ, ਸਰਗਰਮ ਹੋਏ ਨੇ ਸਿਆਸਤ ਦੇ ਵਿੱਚ।